ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਾਨ ਸਾਹਿਬ ਦੇ ਬਾਰੇ। ਦੋਸਤੋ, ਮਾਨ ਸਾਹਿਬ ਦੇ ਆਸਟ੍ਰੇਲੀਆ ਟੂਰ ਦੀ ਤਿਆਰੀਆਂ ਬਿਲਕੁਲ ਹੋ ਚੁੱਕੀਆਂ ਹਨ ਤੇ ਦੋਸਤੋ, ਮਾਨ ਸਾਹਿਬ ਹੋਣਗੇ ਬਹੁਤ ਹੀ ਜਲਦੀ ਇਸ ਟੂਰ ਦੇ ਲਈ ਰਵਾਨਾ। ਦੋਸਤੋ, ਇਸ ਟੂਰ ਦੇ ਆਰਗੇਨਾਈਜ਼ਰਸ ਵੀ ਬਹੁਤ ਉਤਸ਼ਾਹਿਤ ਨਜ਼ਰ ਆ ਰਹੇ ਹਨ, ਜਿਨ੍ਹਾਂ ਵੱਲੋਂ ਸ਼ੋਜ਼ ਦੇ ਲਈ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ।
Completely sell out the Pacific National.
ਤੇ ਦੋਸਤੋ, Kanwar Grewal ਵੀ ਨਜ਼ਰ ਆਏ ਇੱਕ ਹਿੰਦੀ ਗਾਣਾ ਗਾਉਂਦੇ ਹੋਏ, ਜੋ ਕਿ ਕ੍ਰਿਮੀਨਲ ਮੂਵੀ ਦਾ Song ਹੈ ਤੇ ਇਸ ਨੂੰ ਗਾਇਆ ਹੈ ਕੁਮਾਰ ਸਾਨੂ ਨੇ।
तुम मिले दिल खिले और जीने को क्या चाहिए, ना हो तू उदास तेरे पास पास मैं रहूंगा जिंदगी भर।
ਤੇ ਦੋਸਤੋ, ਹੋਈ ਹੈ ਔਜਲੇ ਵੱਲੋਂ ਵੀ ਇੱਕ ਅਨਾਉਂਸਮੈਂਟ, ਬਹੁਤ ਜਲਦੀ ਆ ਰਹੇ ਹਨ Karan Aujla ਇੰਡੀਆ। ਤੇ ਨਾਲ ਹੀ Karan Aujla ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਤੇ ਇੱਕ ਸਟੋਰੀ ਸਾਂਝੀ ਕੀਤੀ ਹੈ, ਜਿਸ ਵਿੱਚ Karan Aujla ਲਿਖਦੇ ਹਨ ਕਿ ਮਿਲਦੇ ਹਾਂ ਦਸ ਤਰੀਕ ਨੂੰ ਟੋਰਾਂਟੋ। ਤੇ ਦੋਸਤੋ, ਆਈ ਹੈ Diljit dosanjh ਵੱਲੋਂ ਵੀ ਇੱਕ ਬਹੁਤ ਵੱਡੀ ਖਬਰ। ਤੇ Diljit dosanjh ਦੀ ਆ ਰਹੀ ਹੈ ਇੱਕ ਨਵੀਂ ਮੂਵੀ ਸਰਦਾਰ ਜੀ ਥ੍ਰੀ, ਜੋ ਕਿ ਅਗਲੇ ਸਾਲ ਰਿਲੀਜ਼ ਹੋਵੇਗੀ। ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਇਸ ਦੀ ਡੇਟ ਰੱਖੀ ਗਈ ਹੈ ਦੋਸਤੋ।
ਸਰਦਾਰ
ਜੀ, ਸਰਦਾਰ ਜੀ।
ਐਵੇਂ ਤਾਂ ਨੀ ਲੋਕੀ ਸਾਡੀ ਟੌਰ।
ਤੇ ਦੋਸਤੋ, ਵੀਡੀਓ ਦੇ ਵਿੱਚ ਅੱਗੇ ਵਧਦੇ ਗੱਲ ਕਰਦੇ ਹਾਂ Honey Singh ਦੇ ਬਾਰੇ। yo yo honey Singh ਮਿਲਣ ਪਹੁੰਚੇ ਸਨ ਆਪਣੇ ਭਤੀਜੇ ਤੇ ਭਤੀਜੀਆਂ ਨੂੰ, ਜਿਸ ਦੀ ਜਾਣਕਾਰੀ yo yo honey Singh ਨੇ ਆਪਣੇ ਇੱਕ ਸਟੋਰੀ ਦੇ ਰਾਹੀਂ ਦਿੱਤੀ। ਤੇ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਕਿਵੇਂ ਬੱਚਿਆਂ ਦੇ ਨਾਲ ਕਰ ਰਹੇ ਹਨ ਮਸਤੀ। ਤੇ ਦੋਸਤੋ, ਪੰਜਾਬੀ ਸੂਫੀ ਗਾਇਕ satinder sartaj ਵੀ ਇਨ੍ਹੀਂ ਦਿਨੀਂ ਬਿਜ਼ੀ ਹਨ ਆਪਣੇ ਲਾਈਵ ਸ਼ੋਜ਼ ਦੇ ਵਿੱਚ। ਤੇ ਦੋਸਤੋ, ਕੱਲ੍ਹ ਸੀ satinder sartaj ਦਾ ਜਰਮਨੀ ਦੇ ਵਿੱਚ ਲਾਈਵ ਸ਼ੋਅ ਤੇ ਬਹੁਤ ਹੀ ਜਲਦੀ satinder sartaj ਆਪਣੇ ਲਾਈਵ ਸ਼ੋਅ ਦੇ ਲਈ ਐਮਸਟਰਡਮ ਯਾਨੀ ਕਿ ਨੈਦਰਲੈਂਡ ਦੇ ਵਿੱਚ ਪਹੁੰਚਣਗੇ।
ਸਾਡੀ ਖੂਬੀ ਏ, ਅਸੀਂ ਰੋ ਸਕਦੇ ਹਾਂ, ਦਿਲਾਂ ਦੇ ਦਰਦਾਂ ਨੂੰ ਕਿਵੇਂ ਢੋ ਸਕਦੇ ਹਾਂ। ਇਹੀ ਤਾਂ ਗੁਣ ਸਾਡਾ, ਅਸੀਂ ਇਨਸਾਨ ਬਣੇ, ਬਖਸ਼ਿਸ਼ਾਂ ਘਰ ਬਣੀਆਂ, ਅਸੀਂ ਮਹਿਮਾਨ ਬਣੇ, ਇਸੇ ਗੁਣ ਸਦਕਾ ਖੁਦਾ ਹੋ ਸਕਦੇ ਹਾਂ।
ਤੇ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਸ਼ੇਅਰ ਵੀ ਕਰਨਾ ਨਾ ਭੁੱਲਿਓ। ਤੇ ਦੋਸਤੋ, ਜੇਕਰ ਤੁਸੀਂ Punjabi Music Industry ਦੇ ਨਾਲ ਜੁੜੀ ਹਰ ਇੱਕ ਖਬਰ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।